ਦੋਸਤੋ, ਚੈੱਕ ਕਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ ਤੇ ਤੁਹਾਨੂੰ ਮੈਂ ਥਣ ਹਵਾਨੇ ਦੋਸਤੋ ਦਿਖਾ ਦੇਣਾ। ਕਰੋ ਚੈੱਕ ਤੁਸੀਂ ਮਗਰੋਂ, ਥਣ ਚਾਰੇ ਖਿੰਡਵੇਂ ਆ ਥਣ ਦੋਸਤੋ। ਤੇ ਹਜੇ ਤਾਂ ਤੁਸੀਂ ਦੇਖ ਲਓ ਦੋਸਤੋ, ਤਿਆਰ ਹੋਣਾ ਵੈੜ ਨੇ ਹਜੇ ਪੂਰਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਮਨਜਿੰਦਰ ਦੇ ਘਰੇ, ਪਿੰਡ ਝੋੜ ਦੇ ਵਿੱਚ, ਤੇ ਤਹਿਸੀਲ ਇਹਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਨਾ ਜਰਸੀ ਵਿਕਾਊ ਆ, ਤੁਸੀਂ ਸਕਰੀਨ ਤੇ ਦੇਖ ਲਓ ਦੋਸਤੋ। ਆਪਾਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦੇ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ ਦੋਸਤੋ, ਕਰੋ ਚੈੱਕ ਫੇਸ ਕੁਆਲਿਟੀ ਦੀ ਤੇ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਲਓ ਦੋਸਤੋ। ਤੇ ਥਣ ਹਵਾਨੇ ਤੁਹਾਨੂੰ ਮੈਂ ਦੋਸਤੋ ਦਿਖਾ ਦੇਣਾ, ਦੇਖ ਚੈੱਕ ਕਰੋ, ਥਣ ਚੈੱਕ ਕਰ ਲਓ ਦੋਸਤੋ। ਤੇ ਬਾਕੀ ਆਪਾਂ ਜਾਣਕਾਰੀ ਨਾ ਪੂਰੀ ਬਾਈ ਤੋਂ ਲੈ ਕੇ ਦਿੰਨੇ ਆ। ਇੱਕ ਵਾਰੀ ਤੁਸੀਂ ਮਗਰੋਂ ਵੀ ਨਿਗਾਹ ਮਰਾ ਲਓ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ ਕਿੰਨੀ ਕੁ ਪਈ ਹੈ। ਤੇ ਬਾਕੀ ਲੈਣੇ ਜਾਣਕਾਰੀ ਪੂਰੀ ਬਾਈ ਤੋਂ, ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ ਸਨ ਆਫ ਬਲਤੇਜ ਸਿੰਘ, ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਬਾਈ ਜੀ, ਆਪਾਂ ਜਰਸੀ ਦੀ ਡਿਟੇਲ ਦੇਣੀ ਆ।
ਹਾਂਜੀ।
ਬਈ ਕਿ ਪਹਿਲਣ ਹੀ ਆ ਇਹ?
ਪਹਿਲਣ ਆ ਬਾਈ, 20 ਮਹੀਨੇ ਉਮਰ ਆ, ਦੰਦਾਂ ਦੀ ਜਮਾਂ ਖੀਰੀ, ਕੱਚੀ ਖੀਰੀ ਆ ਜੀ ਜਮਾਂ।
ਉਮਰ 20 ਮਹੀਨੇ ਆ?
20 ਮਹੀਨੇ ਉਮਰ ਆ ਜੀ।
ਦੰਦਾਂ ਦੀ ਖੀਰੀ ਆ?
ਜਮਾਂ ਖੀਰੀ, ਆਪਾਂ ਪੱਟ ਕੇ ਵਿਖਾਵਾਂਗੇ ਬਾਈ।
ਪੱਟ ਕੇ ਦਿਖਾ ਦਾਂਗੇ ਨਾ?
ਹਾਂ, ਦਿਖਾਵਾਂਗੇ ਆਪਾਂ।
ਜਿਹੜੀ ਗੱਲ ਕਹਾਂ ਨਿਕਲੂਗੀ ਨਾ?
ਜਿਹੜੀ ਕਹੀ ਆ, ਅੱਗੇ ਵੀ ਨਿਕਲੀ ਤੇ ਹੁਣ ਵੀ ਨਿਕਲੂਗੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਆਪਾਂ ਦੁੱਧ ਦੀ ਗੱਲ ਕਰੀਏ, ਕਿੰਨਾ ਕੁ ਪਾ ਦੂਗੀ?
ਦੁੱਧ ਮਾਲਕ ਦੀ ਸੇਵਾ ਤੇ ਆ, ਆਪਾਂ 17 16 17 ਲੀਟਰ ਖੁੱਲਾ ਪਾਉਣਾ ਚਾਹੀਦਾ। ਬਾਕੀ ਇਹ ਵੱਛੀ ਕੱਚੀ ਆ, ਭਰਨ ਤੇ ਕੁਛ ਵੀ ਕਰ ਸਕਦੀ ਹੈ।
ਠੀਕ ਹੈ, ਤੇ ਕਿੰਨੇ ਦਿਨ ਲੈ ਜੂਗੇ ਜੀ?
ਹਜੇ 12 13 ਦਿਨ ਪਏ ਆ।
12 13 ਦਿਨ ਲੈ ਜੂਗੀ?
ਆਰਾਮ ਨਾਲ ਲੈ ਜੂਗੀ।
ਕਈ ਵਾਰੀ ਗਰਮੀ ਕਰਕੇ ਹੁਣ ਮੰਨ ਲਓ ਪਹਿਲਾਂ।
ਗਰਮੀ ਕਰਕੇ ਕੋਈ ਇੱਕ ਦੋ ਦਿਨ ਪਹਿਲਾਂ ਹੋ ਸਕਦਾ, ਨਹੀਂ 12 13 ਦਿਨ ਰਹਿੰਦੀ ਆ ਬੱਚੀ, ਕਿਉਂਕਿ ਇਹ ਪੁੜਾ ਪੁੜਾ ਇਨਵਰਟਰ ਢਿੱਲ ਬਹੁਤ ਲੇਵੇ ਤੇ ਬੱਚੇ।
ਠੀਕ ਹੈ, 12 13 ਦਿਨ ਲੈ ਜੂਗੀ। ਠੀਕ ਹੈ, ਹਜੇ ਤਾਂ ਇਹਨੇ ਤਿਆਰ ਹੋਣਾ ਵੈੜ ਨੇ।
ਹਾਂ, ਤਿਆਰ ਹੋਣਾ, ਲੇਵਾ ਵੀ ਐ ਫਿਕਸ ਰੱਖੂਗੀ, ਉਹ ਢਿੱਲਾ ਮਾਣ ਵਾਲਾ ਲੇਵਾ ਨਹੀਂ ਰੱਖਦੀ।
ਠੀਕ ਹੈ, ਠੀਕ ਹੈ।
ਜਮਾਂ ਸੂਲ ਨੂੰ ਲਾ ਕੇ ਹੀ ਸੂਗੀ ਆਪਦਾ।
ਠੀਕ, ਪੂਰੀ ਢਿੱਲ ਕੱਢ ਕੇ ਜਮਾਂ ਆਏ ਹੈ।
ਹਾਂ, ਪੂਰੀ ਢਿੱਲ ਕੱਢ ਕੇ ਆਏ।
ਠੀਕ ਹੈ, ਤੇ ਘਰੋਂ ਹੀ ਲੈ ਕੇ ਆਂਦੀ ਬਈ ਕਿਸੇ ਦੇ?
ਹਾਂ, ਬਿਲਕੁਲ ਘਰੋਂ ਲਈ ਹੋਈ ਹੈ ਬਾਈ, HF ਦੇ ਪੇਟੋਂ ਪੈਦਾ ਹੋਈ ਹੋਈ ਹੈ ਇਹ।
ਠੀਕ ਠੀਕ ਹੈ, ਤੇ ਸੀਮਨ ਸੂਮਨ ਦਾ ਪਤਾ ਬਈ ਕਿਹੜਾ?
ਸੀਮਨ ਦੱਸਿਆ ਆਪਾਂ ਦੱਸਦੇ ਨਹੀਂ ਬਾਈ ਜੀ, ਕਿਉਂਕਿ ਹੁਣ ਕਾਲੇ ਰੰਗ ਦਾ ਕਰਕੇ ਉਹ ਨਹੀਂ ਕਰਦਾ, ਯਕੀਨ ਨਹੀਂ ਕਰਦਾ।
ਅੱਛਾ, ਯਕੀਨ ਨਹੀਂ ਕਰਦਾ।
ਮੈਨੂੰ ਪਤਾ ਸੀਮਨ ਦਾ ਦੱਸਣਾ ਨਹੀਂ ਪਰ ਆਪਾਂ, ਕਿਉਂਕਿ ਇਹਦੇ ਲੱਗਿਆ ਨਹੀਂ ਆਪਾਂ ਨੂੰ ਪਤਾ, ਜਿਹੜਾ ਇਹ ਹੈ ਉਹ ਦੱਸਿਆ ਉਹਨਾਂ ਨੇ।
ਅੱਛਾ ਅੱਛਾ, ਇਹਦਾ ਨਹੀਂ ਪਤਾ ਆਪਾਂ ਨੂੰ।
ਇਹਦਾ ਪਤਾ ਹੈ, ਜਿਹੜਾ ਲੱਗਿਆ ਉਹਦਾ ਨਹੀਂ ਪਤਾ।
ਅੱਛਾ, ਇਹ ਜਿਹੜਾ ਲੱਗਿਆ ਉਹਦਾ ਨਹੀਂ ਪਤਾ।
ਹਾਂ, ਕਿਉਂਕਿ ਉਹ ਬੰਦਾ ਕਹਿੰਦਾ ਮੈਂ ਘਰੇ ਨਹੀਂ ਸੀ, ਮੈਨੂੰ ਕੋਈ ਧਿਆਨ ਚ ਨਹੀਂ ਕਿਹੜਾ ਲੱਗਿਆ।
ਵੈਸੇ ਭਰਾ ਲੈਂਦੇ ਕਈ ਵਾਰੀ, ਨਹੀਂ ਗੌਰ ਕਰਦੇ ਇਹ ਚੀਜ਼ ਤੇ, ਕਈ ਹੁੰਦੇ ਬਰੀਡ ਤੇ ਕੰਮ ਕਰਦੇ ਮੰਨ ਲਓ ਹਨਾ।
ਹਾਂ, ਨਹੀਂ ਗੌਰ ਕਰਦੇ ਬਰੇ, ਕਿਉਂਕਿ ਉਹਦਾ ਤਾਂ ਇਹਦਾ ਸਟਰਾ ਵੀ ਵਿਖਾਇਆ ਸੀ ਮੈਨੂੰ ਬੰਦੇ ਨੇ।
ਅੱਛਾ, ਠੀਕ ਹੈ, ਇਹ ਪੂਰੀ ਗਾਰੰਟੀ ਹੈ ਇਹਦੀ।
ਹਾਂ, ਮੈਂ ਲਿਆਉਣਾ ਭੁੱਲ ਗਿਆ ਤੇ ਉਹ ਨਹੀਂ ਤਾਂ ਆਪਾਂ ਨਾਲ ਵੀ ਲਿਆਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਤੋਰ ਕੇ ਦਿਖਾ ਦਈਏ ਵੀਰੇ?
ਤੋਰ ਕੇ ਵਿਖਾ ਦਿੰਦੇ ਬਾਈ,
ਲੈ ਖੋਲੀ ਕਰਾਂ ਮਾੜਾ ਜਿਹਾ, ਲੈ ਤੋਰੀ ਕਰਾਂ ਮਾੜਾ ਜਿਹਾ। ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਦੁਬਾਰੇ ਤੁਸੀਂ, ਕੰਨ ਕੁੰਨ ਤੁਸੀਂ ਦੇਖ ਲਓ ਦੋਸਤੋ, ਤੇ ਰੰਗਬਾਜ਼ ਵੀ ਦੇਖ ਲਓ ਦੋਸਤੋ। ਦੋਸਤੋ ਚੈੱਕ ਕਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ ਤੇ ਤੁਹਾਨੂੰ ਮੈਂ ਥਣ ਹਵਾਨੇ ਦੋਸਤੋ ਦਿਖਾ ਦੇਣਾ। ਕਰੋ ਚੈੱਕ ਤੁਸੀਂ ਮਗਰੋਂ, ਥਣ ਚਾਰੇ ਖਿੰਡਵੇਂ ਆ ਥਣ ਦੋਸਤੋ। ਤੇ ਹਜੇ ਤਾਂ ਤੁਸੀਂ ਦੇਖ ਲਓ ਦੋਸਤੋ, ਤਿਆਰ ਹੋਣਾ ਵੈੜ ਨੇ ਹਜੇ ਪੂਰਾ, ਤੇ ਹਜੇ ਕੱਚੀ ਆ, ਤੇ ਤੁਸੀਂ ਢਿੱਲ ਢੁੱਲ ਸਾਰੀ ਕੱਢੂਗੀ, ਤੁਸੀਂ ਦੇਖ ਲਓ ਦੋਸਤੋ। ਬਾਕੀ ਤੁਸੀਂ ਆਸਮੇ ਤੇ ਲਾ ਲਓ ਕਿੰਨਾ ਕੁ ਦੁੱਧ ਪਾ ਦੂਗੀ। ਹਾਂਜੀ ਬਾਈ ਜੀ, ਆਪਾਂ ਨਾ ਦੰਦਾਂ ਦੀ ਗੱਲ ਕਰੀ ਸੀ, ਖੀਰੀ ਹੈ ਨਾ?
ਦੰਦ ਆਪਾਂ ਵਿਖਾ ਦਿੰਦੇ ਬਾਈ ਜੀ।
ਲੈ ਪੱਟੀ ਕਰਾਂ ਮਾੜਾ।
ਹਾਂ, ਵਿਖਾਉਣੇ ਆਪਾਂ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਦੰਦਾਂ ਦੀ ਖੀਰੀ। ਲੈ ਛੱਡ ਦੇ ਬਈ। ਜਿਹੜੀ ਗੱਲ ਕਹੂਗਾ ਬਾਈ ਕਹਿੰਦਾ ਨਿਕਲੂਗੀ ਉਹ ਗੱਲ। ਆਪਾਂ ਤੁਹਾਨੂੰ ਦੰਦ ਦਿਖਾ ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਜੀ?
ਰੇਟ ਬਾਈ ਵੈੜ ਕੱਚੀ, ਆਪਾਂ ਫੋਨ ਤੇ ਹੀ ਕਰਾਂਗੇ।
ਰੇਟ ਜਾਇਜ਼ ਜਾਇਜ਼ ਹੋਊਗਾ?
ਜਮਾਂ ਜਾਇਜ਼ ਹੋਊਗਾ।
ਮਾਣ ਤਾਣ ਹੋਊਗਾ ਨਾ?
ਪੂਰਾ ਮਾਣ ਤਾਨ ਕਰਕੇ ਰੇਟ ਹੋਊਗਾ ਬਾਈ ਜੀ।
ਖੁੱਲੇ ਦਿਲ ਨਾਲ ਮਾਣ ਤਾਨ ਕਰੋਗੇ?
ਜਮਾਂ ਬਾਈ, ਅੱਗੇ ਵੀ ਆਪਾਂ ਵੇ ਪਾਉਣਾ ਹੀ ਆ।
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਬਾਈ ਨੰਬਰ ਬੋਲ ਦਿਆਂ ਆਪਦਾ।
95019 ਜੀ 69933 ਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਜੇ ਆਪਣੀ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਜੇ ਬਾਈ ਜੀ ਤੁਹਾਨੂੰ ਵੈੜ ਪਸੰਦ ਆਉਂਦੀ ਦੋਸਤੋ, ਤੇ ਬਾਈ ਨਾਲ ਫੋਨ ਤੇ ਸੰਪਰਕ ਕਰੇ ਜੇ। ਆਪਾਂ ਬਾਈ ਦਾ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ ਦੋਸਤੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸੇ ਵੀ ਵੀਰ ਭਰਾ ਨੇ ਵੀਡੀਓ ਕਾਲ ਕਰਾਉਣੀ ਆਪਣੇ ਤੋਂ, ਤੇ ਆਪਣੇ ਨੰਬਰ ਬਾਇਓ ਵਿੱਚ ਦਿੱਤਾ ਹੋਇਆ, ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਮੈਸੇਜ ਵੀ ਕਰ ਸਕਦੇ ਹੋ ਦੋਸਤੋ। ਠੀਕ ਹੈ ਜੀ, ਧੰਨਵਾਦ।